ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਪਿੰਡ ਸਤੌਜ ਵਿਖੇ ਕਿਉਂ ਲਗਾਏ ਗਏ ਖਾਲਿਸਤਾਨੀ ਝੰਡੇ ਤੇ ਲਿਖੇ ਗਏ ਖਾਲਿਸਤਾਨੀ ਜਿੰਦਾਬਾਦ ਦੇ ਨਾਅਰਿਆਂ? ਜੀ ਹਾਂ, ਪੰਜਾਬ ਦੇ ਮਾਹੌਲ ਖਰਾਬ ਕਰਨ ਦੇ ਲਈ ਆਖੀ ਜਾ ਰਹੀ ਆ। ਉਧਰੋਂ ਜਦ ਖਾਲਿਸਤਾਨੀ ਜਿੰਦਾਬਾਦ ਦੇ ਨਾਅਰੇ ਲਿਖੇ ਪਏ ਗਏ, ਉਸ ਤੋਂ ਬਾਅਦ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੀ ਕੀ ਕਿਹਾ? ਮੇਰੇ ਅਧਿਕਾਰੀਆਂ ਨਾਲ ਗੱਲ ਹੋ ਗਈ ਹੈ, ਜੋ ਵੀ ਮਾੜਾ ਅਨਸਰਾਂ ਨੂੰ ਪੰਜਾਬ ਦਾ ਮਾਹੌਲ ਖਰਾਬ ਕਰਨਗੇ, ਉਹਨਾਂ ਨੂੰ ਨਹੀਂ ਬਖਸ਼ਿਆ ਜਾਵੇਗਾ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਇਸ ਸੰਬੰਧੀ ਡੀਐਸਪੀ ਦਿੜਬਾ ਨੇ ਵੀ ਕਿਹਾ ਕਿ ਪੁਲਿਸ ਟੀਮ ਬਣਾ ਕੇ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ, ਅੰਜਾਮ ਦੇਣ ਵਾਲੇ ਕਿਸੇ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ। ਭਗਵੰਤ ਸਿੰਘ ਮਾਨ ਦੇ ਪਿੰਡ ਸਤੌਜ ਵਿਖੇ ਖਾਲਿਸਤਾਨ ਦੇ ਨਾਅਰੇ ਲਿਖ ਕੇ ਝੰਡੇ ਚੜਾਉਣ ਦੀ ਵੀਡੀਓ ਗੁਰਤੇਜ ਪੰਨੂ ਨੇ ਜੋ ਵਾਇਰਲ ਕੀਤੀ ਹੈ, ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦੱਸਦੀ ਕਿ ਇਹ ਘਟਨਾ ਪਹਿਲਾਂ ਵੀ ਵਾਰ ਨਹੀਂ, ਸਗੋਂ ਪਹਿਲਾਂ ਵੀ ਵਾਪਰਦੀਆਂ ਕ- ਦੇਖਿਆ ਜਾ ਸਕਦਾ ਹੈ, ਜਿਹਨਾਂ ਪੰਜਾਬ ਦਾ ਮਾਹੌਲ ਕਰਨ ਦੇ ਵਿੱਚ ਜਤਾਇਆ ਜਾ ਰਿਹਾ ਹੈ। ਪਰ ਚੈਨਲ ਚੌਵੀ Punjab News ਇਸ ਦੀ ਕੋਈ ਪੁਸ਼ਟੀ ਨਹੀਂ ਕਰਦਾ। ਪਰ ਇਸ ਸੰਬੰਧੀ ਮੌਜੂਦਾ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਜੋ ਵੀ ਇਸ ਤਰ੍ਹਾਂ ਦੇ ਕੋਈ ਕਰਦਾ ਹੈ ਤਾਂ ਉਸ ਦੇ ਉੱਪਰ ਬਣਦੀ ਕਾਰਵਾਈਆਂ ਕੀਤੀਆਂ ਜਾਣਗੀਆਂ ਤੇ ਪੁਲਿਸ ਪ੍ਰਸ਼ਾਸਨ ਵੀ ਇਸ ਲਈ ਸਖਤੀ ਨਾਲ ਨਜਿੱਠੇਗਾ ਅਤੇ ਉਹਨਾਂ ਵੱਲੋਂ ਬਣਦੀ ਕਾਰਵਾਈਆਂ ਕੀਤੀਆਂ ਜਾਣਗੀਆਂ।
ਆਪਦੇ ਹਲਕੇ ਦੇ ਵਿੱਚ ਜੀ ਅਹ, ਸਤੌਜ ਦੇ ਵਿੱਚ ਖਾਲਿਸਤਾਨ ਦੇ ਕੁਝ ਨਾਅਰੇ ਵਗੈਰਾ ਲਿਖੇ ਗਏ ਹੈਗੇ ਨੇ ਸਰ, ਕਿਸ ਤਰ੍ਹਾਂ ਦੇਖਦੇ ਹੋ ਮਾਹੌਲ?
ਦੇਖੋ, ਕੋਈ ਸਮਾਜ ਵਿਰੋਧੀ ਜਿਹੜੇ ਅਨਸਰ ਨੇਗੇ, ਉਹ ਕਿਤੇ ਨਾ ਕਿਤੇ ਸਮਾਜ ਨੂੰ ਤੋੜਨ ਦਾ ਯਤਨ ਕਰਦੇ ਨੇਗੇ, ਸਮਾਜ 'ਚ ਬਦਅਮਨੀ ਫੈਲਾਉਣ ਦਾ ਯਤਨ ਕਰਦੇ ਨੇ ਔਰ ਸਾਰੇ ਮੇਰੇ ਅਫਸਰ ਸਾਹਿਬਾਨ ਦੇ ਨਾਲ ਗੱਲ ਹੋਈ ਆ, ਜਿਹੜਾ ਵੀ ਦੋਸ਼ੀ ਆ ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ। ਕਿਸੇ ਨੂੰ ਵੀ ਅਮਨ ਕਾਨੂੰਨ ਤੋੜਨ ਦੀ ਆਗਿਆ ਨਹੀਂ ਹੋਊਗੀ। ਜਿਹੜਾ ਵੀ ਕਿਸੇ ਨੇ ਤੋੜਿਆ ਗਿਆ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਇੱਕ ਪਿੰਡ ਸਤੌਜ ਦੇ ਵਿੱਚ ਖਾਲਿਸਤਾਨ ਦੇ ਨਾਅਰੇ ਵਗੈਰਾ ਲਿਖੇ ਪਾਏ ਗਏ ਸਰ, ਕੀ ਮੈਟਰ ਸਰ?
ਜੀ, ਇੱਕ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਕਲੇਮ ਕਰ ਰਿਹਾ ਹੈ ਕਿ ਪਿੰਡ ਸਤੌਜ ਦੇ ਵਿੱਚ ਸਕੂਲ ਦੇ ਵਿੱਚ ਇਹ ਨਾਅਰੇ ਲਿਖੇ ਗਏ ਨੇ ਅਤੇ ਝੰਡਾ ਚੜਾਇਆ ਗਿਆ ਖਾਲਿਸਤਾਨ ਜਿੰਦਾਬਾਦ ਜਿਸ 'ਤੇ ਲਿਖਿਆ ਹੋਇਆ। ਲੇਕਿਨ ਹੁਣ ਤੱਕ ਦੀ ਸਾਡੀ ਜਿਹੜੀ ਪੜਤਾਲ ਹੈ ਅਤੇ ਪਿੰਡ ਵਾਸੀਆਂ ਵੱਲੋਂ ਜਿਹੜਾ ਦੱਸਿਆ ਜਾ ਰਿਹਾ, ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਹੈ। ਸਾਡੀਆਂ ਟੀਮਾਂ ਵਰਕ ਕਰ ਰਹੀਆਂ ਨੇ ਅਤੇ ਜੋ ਜੇ ਕੋਈ ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਆਊਗੀ ਤਾਂ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਕੀ ਲੱਗਦਾ ਸਰ, ਕੋਈ ਸਮਾਂ ਰਹਿਣ ਤੋਂ ਪਹਿਲਾਂ ਹੀ ਉਹਦੇ ਉੱਪਰ ਕੋਈ ਕਿਸੇ ਵਿਅਕਤੀ ਵੱਲੋਂ ਜਾਂ ਪ੍ਰਸ਼ਾਸਨ ਅਧਿਕਾਰੀ ਵੱਲੋਂ ਕੋਈ ਕਾਲਖ ਵਗੈਰਾ ਮਾਰੀ ਮਾਰੀ ਗਈ ਹੈ ਜੀ? ਕੋਈ ਇਸ ਤਰ੍ਹਾਂ ਸਾਹਮਣੇ ਆਇਆ ਕੋਈ ਦੀਵਾਰ ਦੇ ਉੱਪਰ ਜੀ ਕੋਈ ਕਾਲਖ ਮਲੀ ਹੋਵੇ ਜੀ ਜਾਂ ਕੋਈ ਪੇਂਟ?
ਕਿ ਕੋਈ ਫਿਲਹਾਲ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਹੈ ਜੀ। ਜਿਸ ਤਰ੍ਹਾਂ ਕਿ ਮੈਂ ਦੱਸਿਆ, ਸਾਡੀਆਂ ਟੀਮਾਂ ਕਰ ਰਹੀਆਂ ਨੇ ਇਸ 'ਤੇ ਵਰਕ। ਅਸੀਂ ਸਰਚ ਕਰ ਰਹੇ ਹਾਂ ਪਿੰਡ ਸਾਰੇ, ਜਿੰਨੀਆਂ ਵੀ ਸਰਕਾਰੀ ਬਿਲਡਿੰਗਸ ਨੇ ਅਤੇ ਹੋਰ ਬਿਲਡਿੰਗਸ ਨੇ, ਉਹਦੀਆਂ ਸਰਚ ਵਗੈਰਾ ਅਸੀਂ ਕਰ ਰਹੇ ਹਾਂ ਅਤੇ ਜੇ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਆਊਗੀ ਤਾਂ ਜਿਹੜੇ ਵੀ ਇਨਸਾਨ ਨੇ ਇਸ ਤਰ੍ਹਾਂ ਦੀ ਕੋਈ ਅਨਲੌਫੁਲ ਐਕਟੀਵਿਟੀ ਕੀਤੀ ਹੈ ਅਤੇ ਜਿਹੜਾ ਲਾਅ ਐਂਡ ਆਰਡਰ ਨੂੰ ਖਰਾਬ ਕਰਨਾ ਚਾਹ ਰਿਹਾ, ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੈ ਉਹ ਕੀਤੀ ਜਾਊਗੀ ਜੀ।
ਸਰ, ਕੋਈ ਸੀਸੀਟੀਵੀ ਫੁਟੇਜ ਵਗੈਰਾ ਵੀ ਚੈੱਕ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਪਿੰਡ ਦੇ ਅੰਦਰ ਅਤੇ ਬਾਹਰਲੇ ਸਾਰੇ ਇਲਾਕਿਆਂ ਦੇ ਵਿੱਚ ਅਸੀਂ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਹਾਂ ਅਤੇ ਕੋਈ ਵੀ ਜੇ ਮਤਲਬ ਕਿ ਮਤਲਬ ਅਨਲੌਫੁਲ ਜੋ ਕੋਈ ਨਜ਼ਰ ਆਊਗਾ ਤਾਂ ਕਾਰਵਾਈ ਕਰਾਂਗੇ ਜੀ।
ਪਿੰਡ ਦੀ ਪੰਚਾਇਤ ਨਾਲ ਕੋਈ ਗੱਲਬਾਤ ਸਰ ਇਸ ਦੇ ਵਿਸ਼ੇ ਤੇ?
ਬਿਲਕੁਲ ਜੀ, ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਗਈ ਅਤੇ ਬਾਕੀ ਜਿਹੜੇ ਪੰਚਾਇਤ ਮੈਂਬਰ ਨੇ ਅਤੇ ਹੋਰ ਵੀ ਮੋਹਤਬਰ ਵਿਅਕਤੀਆਂ ਨਾਲ ਕੀਤੀ ਗਈ ਅਤੇ ਉਹ ਵੀ ਚੈੱਕ ਕਰ ਰਹੇ ਨੇ ਅਤੇ ਉਹਨਾਂ ਨਾਲ ਅਸੀਂ ਰੈਗੂਲਰਲੀ ਟੱਚ ਵਿੱਚ ਹਾਂ ਜੀ।
Thank you.